ਬਹੁਤ ਸਵਾਗਤ ਸਾਰੇ ਵਿਦਿਆਰਥੀਆਂ ਦਾ। ਜਸਮੀਤ ਭਾਟੀਆ ਜੀ ਸਾਡੇ ਨਾਲ ਫਿਰ ਮੌਜੂਦ ਨੇ landmark immigration and consultant limited ਤੋਂ। ਜਸਮੀਤ ਜੀ, ਬਹੁਤ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜਸਮੀਤ ਜੀ, ਟੌਪਿਕ ਬਹੁਤ ਮਹੱਤਵਪੂਰਨ ਹੈ। ਇੱਕ ਤਾਂ ਇਹ ਦੱਸੋ ਕਿ ਲੈਂਡਮਾਰਕ ਦੇ Germany ਦੇ ਵੀਜ਼ੇ ਪਿਛਲੇ 4-5 ਮਹੀਨਿਆਂ 'ਚ ਕਿੰਨੇ ਕੁ ਆ ਗਏ, ਜਦੋਂ ਦੀ ਤੇਜ਼ੀ ਫੜੀ ਹੈ? ਕਿਉਂਕਿ Germany ਅਪਲਾਈ ਵੀ ਬੱਚੇ ਘੱਟ ਕਰਦੇ ਨੇ। ਪਰ ਸਵਾਲ ਇਹ ਹੈ ਕਿ ਹੁਣ ਬੱਚਿਆਂ ਦੇ ਵਿੱਚ ਰੁਝਾਨ ਬਹੁਤ ਜ਼ਿਆਦਾ ਵੱਧ ਗਿਆ। ਹੁਣ ਬੱਚੇ Private ਯੂਨੀਵਰਸਿਟੀਆਂ 'ਚ ਜਾਣ, Public ਯੂਨੀਵਰਸਿਟੀਆਂ ਚੁਣਨ, ਸਿਲੈਕਸ਼ਨ ਆਫ University ਔਰ ਸਿਲੈਕਸ਼ਨ ਆਫ ਸਿਟੀ Germany 'ਚ, ਇਹਦੇ ਤੇ ਵੀ ਸਾਨੂੰ ਤੁਸੀਂ ਗਾਈਡ ਕਰੋ ਔਰ ਇਹ ਵੀ ਦੱਸੋ ਕਿ ਵੀਜ਼ੇ ਕਿੰਨੇ ਆ ਗਏ।
ਸੋ Germany ਸਾਡੀ ਐਕਸਪਰਟਾਈਜ਼ ਹੈਗੀ ਹੈ। Germany as a location, Landmark Immigration mostly ਸਾਰੀਆਂ ਹੀ Private Universities ਦੇ ਨਾਲ ਡੀਲ ਕਰਦਾ ਹੈ ਔਰ ਡੈਫੀਨਿਟਲੀ ਇਸ Time ਤੇ ਅਸੀਂ Public Universities ਦੇ ਨਾਲ ਵੀ ਰਾਬਤਾ ਕਾਇਮ ਕਰ ਰਹੇ ਹਾਂ ਕਿ ਕਿਸੇ ਤਰੀਕੇ ਸਟੂਡੈਂਟਸ ਨੂੰ ਕੋਈ ਸਰਵਿਸਿਜ਼ ਦਿੱਤੀਆਂ ਜਾਣ, because Public Universities ਬਿਲਕੁਲ ਹੀ ਰਿਸਪੌਂਡ ਨਹੀਂ ਕਰਦੀਆਂ ਕੋਈ ਵੀ ਐਪਲੀਕੇਸ਼ਨ ਤੇ, ਕਿਉਂਕਿ ਉਹਨਾਂ ਦੇ ਜਿਹੜੀ ਐਂਟਰੀ ਰਿਕੁਆਇਰਮੈਂਟ ਹੈ ਉਹ ਵੀ ਕਾਫੀ High ਹੈ ਐਂਡ ਕਾਫੀ ਸਾਰੇ ਸਟੂਡੈਂਟਸ ਨੂੰ ਨਿਰਾਸ਼ ਹੋਣਾ ਪੈਂਦਾ Public Universities ਤੋਂ ਐਡਮਿਸ਼ਨ ਜਦੋਂ ਨਹੀਂ ਮਿਲਦੀ। ਬਟ ਅਸੀਂ ਕਾਫੀ ਸਾਰੀ Universities ਦੇ ਨਾਲ ਅੱਜ ਦੀ ਡੇਟ 'ਚ ਗੱਲਬਾਤ ਚੱਲ ਰਹੀ ਹੈ ਸਾਡੀ ਕਿ ਤੁਸੀਂ ਸਪੋਜ਼ ਨੋ ਮੈਟਰ, ਤੁਸੀਂ ਇੱਕ ਵਾਰੀ ਆਪਣੀਆਂ ਰਿਕੁਆਇਰਮੈਂਟਸ ਦੱਸ ਦਿਓ, ਕਿਉਂਕਿ ਕਾਫੀ ਵੱਡੀ ਕਨਫਿਊਜ਼ਨ ਬਣੀ ਹੁੰਦੀ ਹੈ ਜਦੋਂ ਅਸੀਂ Public University 'ਚ ਐਡਮਿਸ਼ਨ ਲੈਣੀ ਹੁੰਦੀ ਹੈ ਐਂਡ they are saying ਕਿ ਸਾਡੇ ਕੋਲ 5000 ਐਪਲੀਕੇਸ਼ਨ ਆਉਂਦੀ ਹੈ Public University 'ਚ 50 ਸੀਟਾਂ ਪਿੱਛੇ। ਸੋ ਡੈਫੀਨੇਟਲੀ Public University ਇਸ ਲਈ ਜ਼ਿਆਦਾ ਬੱਚੇ ਅਪਲਾਈ ਕਰਦੇ ਹੈ ਕਿਉਂਕਿ ਉੱਥੇ ਟਿਊਸ਼ਨ ਫੀਸ ਨਹੀਂ ਹੁੰਦੀ ਹੈ। There is no tuition fees in Germany for public universities. So students, but private universities in Germany are very, very affordable. So ਜੇ ਅਸੀਂ ਕਹੀਏ ਕਿ ਤਾਂ ਅਸੀਂ ਇੰਗਲਿਸ਼ ਚ ਪੜ੍ਹ ਸਕਦੇ ਹਾਂ, Private University ਚ ਸਮਾਲ ਕਲਾਸਰੂਮ ਐਨਵਾਇਰਮੈਂਟ ਹੁੰਦਾ ਹੈ ਕਿ 15-20 ਬੱਚਿਆਂ ਤੋਂ ਜ਼ਿਆਦਾ ਬੱਚੇ ਨਹੀਂ ਹੁੰਦੇ, whereas in public university it is a, ਜਿਹਨੂੰ ਕਹਿੰਦੇ ਆ, ਥੀਏਟਰ ਸਟਾਈਲ ਰੂਮ ਤੋਂ 150 ਬੰਦੇ ਬੈਠੇ ਹੁੰਦੇ ਆ। ਬੰਦਿਆਂ ਨੂੰ ਸਮਝ ਆਉਂਦਾ, ਨਹੀਂ ਆਉਂਦਾ, ਗੱਲ ਵੱਖਰੀ ਹੋ ਜਾਂਦੀ ਹੈ। ਉਹ 'ਚ ਸਮਝ ਬਹੁਤ ਸਾਰੀਆਂ ਇਦਾਂ ਦੇ ਵੀ ਮੈਂ ਕੇਸਿਸ ਦੇਖੇ ਆ ਜਿਹੜੇ ਕਿ Public University ਛੱਡ ਕੇ Private University 'ਚ ਆਪਣੀ ਗ੍ਰੈਜੂਏਸ਼ਨ ਜਾਂ ਮਾਸਟਰਸ ਖਤਮ ਆਉਂਦੇ ਆ, ਕਿਉਂਕਿ ਉੱਥੇ ਉਹਨਾਂ ਨੂੰ ਸਮਝ ਨਹੀਂ ਆ ਰਿਹਾ ਹੁੰਦਾ। ਵੇਅਰ ਐਜ਼ Germany ਦੀ ਦੇਖੋ, ਆਈਲੈਟਸ ਦੀ ਰਿਕੁਆਇਰਮੈਂਟ ਹੈ, ਕਾਫੀ ਇਹ ਮੇਜਰ ਚੇਂਜ ਹੈ ਕਿ ਆਈਲੈਟਸ ਇਸ ਦੀ ਡੇਟ 'ਚ Germany PTE ਨੂੰ ਨਹੀਂ ਥੋੜਾ ਜਿਹਾ ਐਕਸੈਪਟੈਂਸ ਦੇ ਰਿਹਾ, ਆਈਲੈਟਸ ਐਂਡ ਟੋਫਿਲ ਨੂੰ ਹੀ ਐਕਸੈਪਟੈਂਸ ਦਿੱਤੀ ਜਾ ਰਹੀ ਹੈ। ਹੋਰ Germany ਦੇਖੀਏ ਤਾਂ 5.5 ਬੈਂਡ ਦੇ ਨਾਲ ਵੀ ਅਸੀਂ Germany 'ਚ ਵੀਜ਼ਾ ਅਪਲਾਈ ਕਰ ਸਕਦੇ ਹਾਂ ਔਰ Germany ਕਾਫੀ ਅਫੋਰਡੇਬਲ ਹੈ। ਜੇ ਅਸੀਂ ਕਹਿੰਦੇ ਹਾਂ ਕਿ 4000 ਯੂਰੋ ਦਾ ਅਸੀਂ ਡਿਪੋਜ਼ਿਟ ਦਿੱਤਾ, ਪਲੱਸ ਅਸੀਂ ਬਲੌਕਡ ਅਕਾਊਂਟ ਖੋਲ੍ਹਿਆ 12 ਲੱਖ ਰੁਪਏ ਦਾ, ਤਾਂ 16 ਲੱਖ ਰੁਪਏ ਦੇ ਅੰਦਰ ਅੰਦਰ ਅਸੀਂ Germany ਦਾ ਵੀਜ਼ਾ ਲੈ ਸਕਦੇ ਹਾਂ ਔਰ ਬਾਕੀ ਆਪਣੀ ਫੀਸ ਪਹੁੰਚ ਕੇ ਵੀ ਦੇ ਸਕਦੇ ਹੋ, ਉੱਥੇ University ਨੂੰ ਤੁਸੀਂ ਡਾਇਰੈਕਟਲੀ ਵੀ ਦੇ ਸਕਦੇ ਹੋ। ਸੋ ਇਹ ਸਾਰੇ ਜਿਹੜੇ ਬੈਨੀਫਿਟਸ ਹੈਗੇ ਆ Germany ਦੇ, ਕਾਫੀ ਜ਼ਿਆਦਾ ਅਟਰੈਕਟਿਵ ਲੋਕੇਸ਼ਨ ਬਣਾ ਦਿੰਦੇ ਆ, because once you are in Germany, you have access to 26 countries in Schengen area and ਤੁਹਾਨੂੰ ਵੀਜ਼ਾ ਵੀ ਨਹੀਂ ਚਾਹੀਦਾ ਕਿਤੇ ਵੀ ਜਾਣ ਲਈ। Once you are in Germany, ਜੇ ਤੁਸੀਂ ਲੈਂਗੁਏਜ ਸਿੱਖ ਲੈਂਦੇ ਹੋ ਤਾਂ ਤੁਹਾਨੂੰ PR ਵੀ ਬੜੀ ਈਜ਼ੀਲੀ ਮਿਲ ਜਾਂਦੀ ਹੈ। ਹੁਣੇ ਸਾਡੇ ਇੱਕ ਸਟੂਡੈਂਟ ਨਾਲ ਗੱਲ ਹੋ ਰਹੀ ਸੀ, ਉਹਨੇ ਜਰਮਨ ਲੈਂਗੁਏਜ ਦਾ B1 course ਕਰ ਲਿਆ ਐਂਡ B1 course ਕਰਨ ਤੋਂ ਬਾਅਦ ਉਹਨੇ ਆਪਣਾ Work Permit ਅਪਲਾਈ ਕੀਤਾ ਤਾਂ ਉਹਨੂੰ 3 ਸਾਲ ਦਾ Work Permit ਸਿੱਧਾ ਮਿਲਿਆ, ਕਿਉਂਕਿ ਉਹਨੇ B1 ਪੜ੍ਹੀ ਹੋਈ ਸੀ। ਔਰ ਜੇ ਤੁਸੀਂ C1 language ਜਾਂ C2 level ਕਰ ਲੈਂਦੇ ਹੋ ਤਾਂ ਤੁਹਾਨੂੰ ਸਿੱਧਾ PR ਵੀ 2 ਇਅਰਸ ਦੇ ਅੰਦਰ ਅੰਦਰ Germany ਦੇ ਰਿਹਾ। So majorly language will play ਕਾਫੀ ਵੱਡਾ role when you are looking at German settlement. And ਜੇ ਤੁਸੀਂ ਇੱਕ ਵਾਰੀ ਜਰਮਨ ਚ ਸੈਟਲ ਹੋ ਜਾਂਦੇ ਹੋ ਤਾਂ I will tell you ਕਿ it is beautiful place, ਪਹਿਲੀ ਗੱਲ ਤਾਂ। ਤੀਜੀ ਚੀਜ਼ ਹੈ, Job options are very very high. ਜੇ ਤੁਹਾਨੂੰ ਲੈਂਗੁਏਜ ਆਉਂਦੀ ਹੈ ਤਾਂ 1 ਕਰੋੜ ਤੋਂ 1.5 ਕਰੋੜ ਸੈਲਰੀ ਵੀ ਲੈਣੀ ਸਾਲ ਦੀ ਕੋਈ ਮੁਸ਼ਕਿਲ ਨਹੀਂ ਹੈਗੀ।
ਚਲੋ ਬਿਲਕੁਲ ਜੀ, 90413 90412। ਸੋ ਤੁਸੀਂ ਲੈਂਡਮਾਰਕ ਦੇ ਜ਼ਰੀਏ ਅਪਲਾਈ ਕਰ ਸਕਦੇ ਹੋ Germany. ਜਸਮੀਤ ਜੀ, ਹੁਣ ਵੀ Germany ਦੇ ਵੀਜ਼ੇ ਅਪਲਾਈ ਹੋ ਰਹੇ ਨੇ। ਤੁਸੀਂ ਇਹ ਜ਼ਰੂਰ ਦੱਸ ਦਿਓ ਅਪਰੋਕਸੀਮੇਟ ਆਈਡੀਆ, ਕਿੰਨੇ ਕੁ ਵੀਜ਼ੇ ਆਏ?
ਸੋ ਦੇਖੋ, ਪਿਛਲੇ 4-5 ਮਹੀਨਿਆਂ ਤੋਂ ਮੈਨੂੰ ਲੱਗਦਾ ਸਾਡੇ ਕੋਲ 150 ਤੱਕ ਵੀਜ਼ਾ ਆਇਆ ਹੋਏਗਾ Germany ਦਾ, ਕਿਉਂਕਿ ਬਹੁਤ ਵੱਡਾ ਨੰਬਰ ਹੈ Germany ਦੇ ਵੀ ਇੰਨੇ ਵੀਜ਼ੇ ਲੈਣਾ, because Germany ਦਾ ਜਿਹੜਾ Processing Time ਹੈ ਥੋੜਾ ਜਿਹਾ ਲੰਬਾ ਹੈ as compare to others. ਸੋ ਪਹਿਲਾਂ APS ਹੁੰਦਾ, ਫਿਰ ਸਟੂਡੈਂਟ ਦੀ APS ਤੋਂ Offer Letter ਆਉਂਦੀ ਹੈ। APS ਹੋਣ ਤੋਂ ਬਾਅਦ ਬੱਚਾ ਫੀਸ ਪੇ ਕਰਦਾ ਹੈ ਔਰ ਫੀਸ ਪੇ ਕਰਨ ਤੋਂ ਬਾਅਦ ਉਹਦੀ ਫਾਈਲ, ਕੀ ਕਹਿੰਦੇ ਆ, ਪਹਿਲਾਂ ਅਪਾਇੰਟਮੈਂਟ ਲਈ ਜਾਂਦੀ ਹੈ ਔਰ ਅਪਾਇੰਟਮੈਂਟ ਲੈ ਕੇ ਉਹਦੀ ਫਾਈਲ ਲੌਜ ਕੀਤੀ ਜਾਂਦੀ ਹੈ। ਸੋ ਇੱਕ ਪ੍ਰੋਸੈਸ ਫੋਲੋ ਹੁੰਦਾ Germany ਦਾ, ਉਹ ਪ੍ਰੋਸੈਸ ਸਾਨੂੰ ਫੋਲੋ ਕਰਨਾ ਹੀ ਪੈਂਦਾ ਹੈ ਔਰ ਪ੍ਰੋਸੈਸ ਨੂੰ ਜਿਵੇਂ ਕਿ ਘੱਟੋ ਘੱਟ ਨਹੀਂ ਤਾਂ 4-5 ਮਹੀਨੇ ਦਾ ਸਮਾਂ ਲੱਗ ਜਾਂਦਾ।
ਜੀ ਚਲੋ, 90413 90412, ਸਾਰੇ ਵਿਦਿਆਰਥੀ ਤੁਰੰਤ ਜਸਮੀਤ ਜੀ ਦੇ ਨਾਲ ਗੱਲ ਕਰੋ ਔਰ Germany ਦੀ ਫਾਈਲ ਅਪਲਾਈ ਕਰੋ। Thank you so much.
Thank you so much.